ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। SABI BHINDER ਦੀ ਅੱਜ ਕੱਲ੍ਹ ਕਾਫੀ ਜ਼ਿਆਦਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਕਰਨ ਔਜਲੇ ਅਤੇ ਸਿੱਧੂ ਮੂਸੇਵਾਲੇ ਦੇ ਬਾਰੇ ਉਹਨੇ ਗੱਲਾਂ ਕੀਤੀਆਂ ਨੇ ਅਤੇ ਕਰਨ ਔਜਲੇ ਨੂੰ ਚੋਰ ਵੀ ਕਿਹਾ ਆ ਅਤੇ ਸਿੱਧੂ ਮੂਸੇਵਾਲੇ ਨੂੰ ਕੀ ਕੁਝ ਕਿਹਾ ਆ SABI BHINDER ਨੇ, ਉਹ ਤੁਹਾਨੂੰ ਅਸੀਂ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਪਹਿਲਾਂ ਤੁਹਾਨੂੰ ਦੱਸ ਦਈਏ ਕਿ SABI BHINDER ਨੇ ਕਰਨ ਔਜਲੇ ਦੇ ਉੱਤੇ ਇਹ ਇਲਜ਼ਾਮ ਲਗਾਇਆ ਸੀਗਾ ਕਿ ਕਰਨ ਔਜਲੇ ਨੇ ਸਿੱਧੂ ਮੂਸੇਵਾਲੇ ਦਾ ਗਾਣਾ ਚੋਰੀ ਕੀਤਾ ਸੀਗਾ ਅਤੇ ਨਾਲ ਹੀ ਜਿਹੜਾ ਕਿ ਲਾਈਵ ਪ੍ਰੂਫ ਵੀ ਦਿਖਾ ਦਿੱਤਾ ਵੀਡੀਓ ਚਲਾ ਕੇ ਵੀ ਆਹ ਦੇਖੋ ਵੀ ਸਿੱਧੂ ਮੂਸੇਵਾਲੇ ਦਾ ਗਾਣਾ ਕਰਨ ਔਜਲਾ ਗਾ ਰਿਹਾ ਸੀਗਾ, ਜਿਹੜਾ ਕਿ ਸਿੱਧੂ ਮੂਸੇਵਾਲੇ ਨੇ ਹਿੱਟ ਹੋਣ ਤੋਂ ਪਹਿਲਾਂ ਗਾਇਆ ਸੀਗਾ। ਅਤੇ ਉਸ ਵੀਡੀਓ ਦੇ ਵਿੱਚ SABI BHINDER ਨੇ ਵੀ ਕਹਿ ਦਿੱਤਾ ਕਿ ਕਰਨ ਔਜਲਾ ਸਿੱਧੂ ਮੂਸੇਵਾਲੇ ਦੀ ਜੁੱਤੀ ਵਰਗਾ ਵੀ ਨਹੀਂ ਹੈਗਾ। ਹਾਂਜੀ ਦੋਸਤੋ, ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ SABI BHINDER ਦੀ ਉਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਵੀਡੀਓ ਨੂੰ ਐਂਡ ਤੱਕ ਵੇਖਿਓ।
ਵਿੱਚ ਸ਼ੋਰ ਹੈ ਤੇ ਕਰਨ ਔਜਲਾ ਚੋਰ ਹੈ। ਇਸ ਗੱਲ ਦਾ ਸਬੂਤ ਇਸ ਵੀਡੀਓ 'ਚ ਮੈਂ ਦੇਣ ਜਾ ਰਿਹਾ।
ਪੱਖੀਆਂ, ਮੈਂ ਗੰਨ ਵਿੱਚ ਪੰਜ ਗੋਲੀਆਂ, ਤੇਰੇ ਪੰਜ ਆਸ਼ਿਕਾਂ ਲਈ ਨੇ ਰੱਖੀਆਂ ਨੀ, ਤਿੱਖਾ ਏ ਗੰਡਾਸਾ ਜੱਟ ਦਾ।
ਲਈ ਨੇ ਰੱਖੀਆਂ ਨੀ, ਤਿੱਖਾ ਈ ਗੰਡਾਸਾ ਜੱਟ ਦਾ। ਓ ਵੇਖੀਂ ਲੰਘ ਜੂ ਚੀਰਦਾ ਵੱਖੀਆਂ ਮੈਂ ਉਹਨਾਂ।
ਪੰਜ ਗੋਲੀਆਂ ਤੇਰੇ ਪੰਜ ਵੀਰਾਂ ਲਈ ਨੇ ਰੱਖੀਆਂ ਨੀ, ਤਿੱਖਾ ਈ ਗੰਡਾਸਾ ਜੱਟ ਦਾ। ਓ ਵੇਖੀਂ ਲੰਘ ਜੂ ਚੀਰਦਾ ਵੱਖੀਆਂ।
ਵਜੋਂ, ਤਾਂ ਕਿ ਕਰਨ ਔਜਲੇ ਦੇ ਫੈਨਸ ਨੂੰ ਪਤਾ ਲੱਗ ਸਕੇ ਵੀ ਕਿੱਡਾ ਵੱਡਾ ਫਰੋਡੀਆ ਬੰਦਾ ਇਹ, ਪਤਾ ਲੱਗ ਸਕੇ। ਇਹ ਸਿੱਧੂ ਮੂਸੇਵਾਲੇ ਨਾਲ ਪੰਗਾ ਲੈਂਦਾ, ਉਹਦੀ ਪੈਰ ਦੀ ਜੁੱਤੀ ਵੀ ਨਹੀਂ ਹੈਗਾ ਸਿੱਧੂ ਮੂਸੇਵਾਲੇ ਵਰਗੇ। ਉਹ ਹੀਰਾ ਬੰਦਾ ਆ ਸਿੱਧੂ ਮੂਸੇਵਾਲਾ। ਮੇਰੇ ਸਿੱਧੂ ਮੂਸੇਵਾਲਾ ਦੇ ਫੈਨਾਂ ਨੂੰ ਵੀ ਇਹ ਬੇਨਤੀ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਰਨ ਔਜਲੇ ਦੇ ਮੂੰਹ ਤੇ ਮਾਰੋ, ਉਹਨੂੰ ਪਤਾ ਲੱਗੇ। ਸਾਰੇ ਪ੍ਰੂਫ ਮੈਂ ਇਸ ਵੀਡੀਓ ਵਿੱਚ ਦੇਣ
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ। ਤੁਹਾਨੂੰ ਦੱਸ ਦਈਏ ਕਿ ਵੀਡੀਓ ਤਾਂ ਕਾਫੀ ਜ਼ਿਆਦਾ ਪੁਰਾਣੀ ਹੋ ਚੁੱਕੀ ਹੈ, ਪਰ ਅੱਜ ਕੱਲ੍ਹ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਬਣਿਆ ਹੋਇਆ ਹੈ SABI BHINDER ਇਸ ਵੀਡੀਓ ਨੂੰ ਲੈ ਕੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।